ਕੋਈ ਨਹੀਂ, ਮੈਂ ਤਾਂ ਕੋਈ ਨਹੀਂ ਪਾਈ ਪੋਸਟ।
ਤੂੰ ਪਾਈ ਤੇ ਤਾਂ ਹੀ ਤੇਰੇ ਨਾਲ ਗੱਲ ਕਰਨ ਡਿਆ। ਚੱਲ ਨਸ਼ਾ ਖਿਲਾਫ ਤੂੰ ਬੋਲਦਾ, ਵਧੀਆ ਸੱਚ ਹੈ, ਵਧੀਆ ਬੋਲਦਾ ਤੂੰ। ਤੂੰ ਗੈਂਗਸਟਰਾਂ ਖਿਲਾਫ ਬੜਾ ਗਲਤ ਬੋਲਣ ਡਿਆ ਤੂੰ, ਤੈਨੂੰ ਮਤਲਬ ਚੱਕਰ ਕੀ ਹੈ, ਇਹ ਦੱਸ।
ਨਹੀਂ, ਮੈਂ ਤੇ ਕੋਈ ਗੈਂਗਸਟਰਾਂ ਦੇ ਖਿਲਾਫ ਨਹੀਂ ਕਿਹਾ।
ਹੈਂ?
ਮੈਂ ਤਾਂ ਕੁਝ ਵੀ ਨਹੀਂ ਬੋਲਿਆ ਕਿਤੇ।
ਤੇਰੀ ਪੋਸਟ, ਤੂੰ ਪੋਸਟਾਂ ਨਹੀਂ ਪਾਉਂਦੇ?
ਨਹੀਂ, ਉਹ ਪੋਸਟ ਪਾਈ ਵੇਖੋ, ਉਹ ਤੇ ਜੋ ਪੁਲਿਸ ਕਰਨ ਰਹੀ ਆ, ਉਹ ਠੀਕ ਕਰ ਰਹੀ ਆ। ਜਿਹੜੇ ਬੰਦੇ ਗਲਤ ਆ, ਉਹਨਾਂ ਨੂੰ ਉਹ ਫੜ ਰਹੀ ਆ, ਉਹ ਚ ਮਾੜੀ ਗੱਲ ਕਿਹੜੀ ਆ?
ਚੱਲ ਕੋਈ ਨਹੀਂ ਗਾ, ਫਿਰ ਤੂੰ ਆਪਦਾ ਵੀ ਤਿਆਰੀ ਰੱਖ ਫਿਰ, ਠੀਕ ਹੈ ਨਾ?
ਨਹੀਂ, ਇਹਦੇ ਵਿੱਚ ਤੁਸੀਂ ਕੌਣ ਬੋਲ ਰਹੇ?
ਲੋਕਾਂ ਨੂੰ ਮਿਲਣਾ ਕੋਈ ਨਹੀਂ ਬੋਲਦਾ, ਲੱਗ ਜੂ ਪਤਾ ਕੋਈ ਨਹੀਂ, ਜਦੋਂ ਕਾਰਵਾਈ ਪਊਗੀ। ਤੂੰ ਮਿਲ ਲਾ ਆਪਦੇ ਘਰੇ ਪਰਿਵਾਰ ਨੂੰ ਮਿਲ ਲਾ ਚੰਗੀ ਤਰ੍ਹਾਂ, ਠੀਕ ਆ? ਆਪਦਾ ਕੰਮ ਕਾਰ ਨਿਬੇੜ ਲਾ ਫਿਰ।
ਨਹੀਂ, ਇਹ ਤਾਂ ਗਲਤ ਗੱਲ ਆ। ਮੈਂ ਚਲੋ ਜੇ ਤੁਹਾਨੂੰ ਤਾਂ ਨਹੀਂ ਨਾ ਕੁਝ ਕਿਹਾ, ਤੁਸੀਂ ਜਾਂ ਤਾਂ ਆਪਣਾ ਕੋਈ ਨਾਂ ਪਤਾ ਦੱਸੋ।
ਨਾ ਪਤਾ ਤੂੰ ਦੱਸ, ਤੂੰ ਲੈਣਾ ਕੀ ਗੈਂਗਸਟਰਾਂ ਤੋਂ? ਤੂੰ ਕਿਸੇ ਦੇ ਖਿਲਾਫ, ਤੂੰ ਆਪਦਾ ਚੱਲ ਨਸ਼ਾ ਖਿਲਾਫ ਤੂੰ ਬੋਲਣ ਦਾ ਵਧੀਆ ਕੰਮ ਕਰਨ ਦਾ, ਠੀਕ ਹੈ। ਤੂੰ ਐਵੇਂ ਕਿਸੇ ਨੂੰ
ਨਹੀਂ, ਨਹੀਂ, ਦੱਸਾਂ ਕੀ ਹੈਗਾ, ਵੇਖੋ, ਮੈਂ ਇਹੋ ਜਿਹੇ ਬੰਦਿਆਂ ਦੇ ਨਹੀਂ ਖਿਲਾਫ। ਵੇਖੋ, ਜਿਹੜੇ ਨਸ਼ੇ ਵੇਚਣ ਡਏ, ਉਹ ਵੀ ਤਾਂ ਗੈਂਗਸਟਰ ਹੀ ਆ। ਤੁਸੀਂ ਭਾਸ਼ਾ ਗਲਤ ਸਮਝਦੇ ਨਾ, ਉਹ ਵੀ ਗੈਂਗਸਟਰ ਹੀ ਆ ਜਿਹੜੇ ਨਸ਼ਾ ਵੇਚਦੇ ਨੇ, ਉਹ ਵੀ ਗੈਂਗਸਟਰ ਹੀ ਆ ਜਿਹੜੇ ਲੋਕਾਂ ਦੇ ਪੁੱਤ ਮਾਰਨ ਡਏ ਨੇ।
ਚੱਲ ਕੋਈ ਨਹੀਂ, ਤੂੰ ਕਿਸੇ ਲਾਈਨ ਤੇ ਨਹੀਂ ਆਉਣਾ, ਠੀਕ ਹੈ, ਓਕੇ।
ਨਹੀਂ, ਨਹੀਂ, ਮੈਂ ਤੁਹਾਨੂੰ ਦੱਸੋ ਵੇਖੋ ਕੀ ਹੈ ਨਾ, ਮੈਂ ਤੇ ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੈਂ ਤੇ ਗੈਂਗਸਟਰ ਜਿਹੜੇ ਵੱਡੇ, ਚਲੋ ਉਹੋ ਜਿਹੇ ਉਹਨਾਂ ਦੇ ਆਪਾਂ ਤਾਂ ਖਿਲਾਫ ਕਿਤੇ ਬੋਲੇ ਹੀ ਨਹੀਂ। ਮੈਂ ਤਾਂ ਨਸ਼ਿਆਂ ਖਿਲਾਫ ਬੋਲਦਾ ਜਿਹੜੇ ਉਹ ਵੀ ਇੱਕ, ਮੈਂ ਤਾਂ ਗੈਂਗਸਟਰ ਸਮਝਦਾ ਉਹਨਾਂ ਬੰਦਿਆਂ ਨੂੰ ਵੀ। ਤੁਸੀਂ ਉਹ ਗਲਤ ਲੈ ਲੈਂਦੇ।
ਤੇਰਾ ਕੰਮ ਕਰਕੇ ਅਸੀਂ ਵੱਡੇ ਬਣਨਾ, ਕੋਈ ਚੱਕਰ ਨਹੀਂ, ਠੀਕ ਹੈ, ਤੂੰ ਆਪਦੀ ਤਿਆਰੀ ਰੱਖੀਂ ਮੇਰਾ ਭਰਾ, ਠੀਕ ਹੈ ਨਾ? ਓਕੇ, ਦੱਸ ਦਾਂਗੇ ਤੈਨੂੰ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਥਾਣਾ ਖੇਮਕਰਨ ਦੇ ਵਿੱਚ ਆਏ ਹੋ, ਕਿਸ ਪ੍ਰਤੀ ਕੰਪਲੇਨ ਲੈ ਕੇ ਆਏ ਹੋ, ਕੀ ਮਸਲਾ ਜੀ ਫਿਰ?
ਇਹ ਵੇਖੋ ਜੀ, ਲਗਾਤਾਰ ਜਦੋਂ ਤੋਂ ਅਸੀਂ ਨਸ਼ੇ ਦੇ ਵਿਰੁੱਧ ਜਿਹੜਾ ਕੰਮ ਸ਼ੁਰੂ ਕੀਤਾ ਹੈ, ਐਸੋਸੀਏਸ਼ਨ ਬਣਾਈ ਹੈ, ਉਦੋਂ ਤੋਂ ਲਗਾਤਾਰ ਧਮਕੀਆਂ ਆ ਰਹੀਆਂ। ਔਰ ਪਿਛਲੇ ਸਮੇਂ 'ਚ ਮੇਰੇ ਤੇ ਜਾਨਲੇਵਾ ਹਮਲਾ ਵੀ ਹੋਇਆ ਹੈ, ਜਿਹਦੀ FIR ਵੀ ਦਰਜ ਇੱਥੇ। ਅੱਜ ਫਿਰ ਕੱਲ੍ਹ ਦੁਬਾਰਾ ਧਮਕੀ ਆਈ ਹੈ ਕਿ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ, ਜੇ ਤੂੰ ਇਹ ਜਿਹੜਾ ਆਪਣਾ ਕੰਮ ਨਾ ਬੰਦ ਕੀਤਾ, ਬੋਲਣਾ ਬੰਦ ਨਾ ਕੀਤਾ, ਤੇ ਫਿਰ ਤੈਨੂੰ ਜਾਨੋਂ ਮਾਰ ਦਾਂਗੇ। ਉਹ ਅਸੀਂ ਇੱਥੇ ਆਪਦੀ ਦਰਖਾਸਤ ਲੈ ਕੇ ਆਏ ਹਾਂ।
ਕਿਹਦੇ ਵੱਲੋਂ ਆਈ ਹੈ ਜੀ, ਕੀ ਨੰਬਰ ਹੈ, ਕਿਹਦੇ ਵੱਲੋਂ ਧਮਕੀ ਉਹ ਦਿੱਤੀ ਗਈ ਜੀ?
ਉਹ ਵੇਖੋ ਜੀ, ਇਹ ਇਹਨਾਂ ਦਾ ਜਾਂਚ ਦਾ ਵਿਸ਼ਾ ਹੈ, ਇਹ ਪੁਲਿਸ ਮਹਿਕਮਾ ਜਾਂਚ ਕਰੇ। ਉਹ ਬਾਹਰ ਦਾ ਨੰਬਰ ਹੈ ਔਰ WhatsApp ਕਾਲ ਮੈਨੂੰ ਆਈ ਹੈ ਕੱਲ੍ਹ 11:42 ਮਿੰਟ ਤੇ, ਔਰ ਉਹਦੇ ਵਿੱਚ ਉਹਨਾਂ ਸ਼ਰੇਆਮ ਕਿਹਾ ਹੈ ਕਿ ਤੂੰ ਆਪਣੇ ਬੱਚਿਆਂ ਨੂੰ ਮਿਲ ਮੁਲ ਲੈ, ਤੈਨੂੰ ਅਸੀਂ ਜਾਨੋਂ ਮਾਰ ਦੇਣਾ।
ਨਹੀਂ, ਕਿਸ ਗੱਲ ਨੂੰ ਲੈ ਕੇ, ਨਸ਼ੇ ਦੇ ਪ੍ਰਤੀ ਕਿ ਵਿੱਚ ਕਹਿ ਵੀ ਸੁਣੀ ਅਸੀਂ ਕਿਹਾ ਕਿ ਗੈਂਗਸਟਰ ਦੇ ਤੁਸੀਂ ਖਿਲਾਫ ਬੋਲਦੇ ਜੇ ਗੈਂਗਸਟਰਾਂ
ਉਹਦੇ ਵਿੱਚ ਵੇਖੋ, ਮੈਂ ਜਿਵੇਂ ਪਿਛਲੇ ਦਿਨਾਂ ਨਸ਼ੇ ਦੇ ਸਮਗਲਰਾਂ ਦਾ ਤੇ ਗੈਂਗਸਟਰਾਂ ਦਾ ਜਿਹੜਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਜੀ, ਉਹਦੇ ਸਬੰਧ ਦੇ ਵਿੱਚ ਮੈਂ ਇੱਕ ਪੋਸਟ ਪਾਈ ਸੀ ਕਿ ਪੁਲਿਸ ਨੇ ਵਧੀਆ ਕੰਮ ਕੀਤਾ ਹੈ।
ਉਸ ਦੀ ਤਹਿਸ ਦੇ ਵਿੱਚ ਆਣ ਕੇ ਉਹਨਾਂ ਮੈਨੂੰ ਫੋਨ ਕੀਤਾ ਹੈ ਕਿ ਤੂੰ ਗੈਂਗਸਟਰਾਂ ਦੇ ਖਿਲਾਫ ਕਿਉਂ ਬੋਲਦਾ ਹੈ।
ਇੰਨੀ ਵਾਰ ਧਮਕੀਆਂ ਆਈਆਂ, ਪਹਿਲਾਂ ਕੋਈ ਕਾਰਵਾਈ ਧਮਕੀਆਂ ਦੇਣ ਵਾਲੇ ਤੇ ਹੋਈ ਹੈ ਜੀ ਅਜੇ ਤੱਕ?
ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਰਫ ਬਹੁਤ ਵਾਰ ਮੈਂ ਜਿਹੜੀਆਂ ਦਰਖਾਸਤਾਂ ਦੇਤੀਆਂ ਔਰ ਡੀਜੀਪੀ ਤੱਕ, ਐਸਐਸਪੀ ਤੱਕ, ਅੱਜ ਤੱਕ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਆ ਸੁਣਵਾਈ ਨਹੀਂ ਹੈਗੀ ਔਰ ਨਾ ਹੀ ਮੈਨੂੰ ਅਜੇ ਆਸ ਹੈਗੀ ਆ ਕੋਈ।
ਇਹ ਜਿਹਦੇ ਵੱਲੋਂ ਧਮਕੀ ਦਿੱਤੀ ਗਈ, ਕੋਈ ਪ੍ਰੋਫਾਈਲ ਫੋਟੋ ਕਿਸੇ ਦੀ ਲਈ ਹੋਵੇ, ਕੋਈ ਕੁਝ ਉਹ ਤੋਂ?
ਹਾਂ, ਉਹਦੀ ਮੈਂ ਸਕਰੀਨਸ਼ਾਟ ਲੈ ਕੇ ਉਹਦੀ ਬਕਾਇਦਾ ਵੀਡੀਓ ਜਿਹੜੀ ਬਣਾ ਕੇ ਇੱਥੇ ਇਹਨਾਂ ਨੂੰ ਦੇਤੀ ਆ।
ਜੇਕਰ ਨਹੀਂ ਹੁਣ ਵੀ ਕਾਰਵਾਈ ਹੁੰਦੀ ਤੇ ਕੀ ਇਹ ਤੋਂ ਅਗਲਾ ਐਕਸ਼ਨ ਜਥੇਬੰਦੀ?
ਵੇਖੋ, ਅਸੀਂ ਹੁਣ ਮੈਂ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕੀਤਾ ਅੱਜ ਔਰ ਉਹਦਾ ਅਸੀਂ ਆਹ ਵੇਖੋ, ਅਸੀਂ ਲੈਟਰ ਵੀ ਲਿਖ ਕੇ ਦੇਤੀ ਆ ਕਿ ਜੇ ਛੇਤੀ ਹੱਲ ਨਾ ਆਇਆ ਤਾਂ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਮੈਂ ਮਰਨ ਵਰਤ ਤੇ ਐਸਐਸਪੀ ਦਫ਼ਤਰ ਤਰਨਤਾਰਨ ਬੈਠਾਂਗਾ।
ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ, ਉਸ ਪ੍ਰਤੀ ਕੋਈ ਅਜੇ ਤੱਕ ਕਾਰਵਾਈ ਕੀਤੀ ਗਈ?
ਉਦੋਂ ਕੀ ਹੋਇਆ ਕਿ ਉਦੋਂ ਵੇਖੋ FIR 0092 number ਇਹਨਾਂ ਦਰਜ ਕੀਤੀ ਆ, ਪਰ ਉਸ ਤੋਂ ਬਾਅਦ ਚ ਇਹਨਾਂ ਉਹਨਾਂ ਜਿਹੜੇ ਹਮਲਾਵਰ ਉਹਨਾਂ ਨੂੰ ਫੜਿਆ ਨਹੀਂ ਗਾ। ਔਰ ਉਸ ਤੋਂ ਪਹਿਲਾਂ ਵੀ ਜਿਹੜੀਆਂ ਧਮਕੀਆਂ ਆਈਆਂ, ਕਿਸੇ ਦਾ ਨਾ ਕੋਈ ਫੋਨ ਟਰੇਸ ਨਹੀਂ ਕੀਤਾ, ਕਿੱਥੋਂ ਬੋਲਦਾ। ਬਿਲਕੁਲ ਮੈਨੂੰ ਤੇ ਇੱਕ ਇਹਨਾਂ ਮਰਨ ਵਾਸਤੇ ਛੱਡਿਆ ਹੈ।
ਅੱਛਾ ਜੀ, ਕੀ ਲੱਗਦਾ ਨਾਕਾਮੀ ਕਿੱਥੇ ਹੈ? ਕਿਉਂਕਿ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਇਸ ਤੋਂ ਅੱਗੇ ਦਾ ਐਕਸ਼ਨ ਜਿਹੜਾ ਹੈ, ਤੁਸੀਂ ਕਿਹਾ ਵੀ ਮਰਨ ਵਰਤੇ ਵੀ ਬਹਿ ਸਕਦੀ ਹੈ ਜਥੇਬੰਦੀ ਦੇ ਨਾਲ ਤੁਸੀਂ, ਕੀ ਲੱਗਦਾ ਕਿਉਂ ਪੁਲਿਸ ਇਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਨਹੀਂ ਲਿਆ ਰਹੀ?
ਪੁਲਿਸ ਵੇਖੋ, ਜਦੋਂ ਜਿਹੜਾ ਬੰਦਾ ਸੱਚ ਬੋਲਦਾ ਹੈ ਉਹਨੂੰ ਅੱਜ ਦੱਬਿਆ ਜਾ ਰਿਹਾ। ਸੱਚ ਨੂੰ ਦਬਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ, ਪਰ ਸੱਚ ਦੱਬਿਆ ਨਹੀਂ ਰਹਿਣਾ। ਇਸ ਕਰਕੇ ਪੁਲਿਸ ਕਾਰਵਾਈ ਨਹੀਂ ਕਰਦੀ ਕਿ ਇਹ ਅੱਕ ਹਾਰ ਕੇ ਬੈਠ ਜਾਵੇ ਘਰ, ਪਰ ਮੈਂ ਬੈਠਣ ਵਾਲਾ ਨਹੀਂਗਾ।